ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਨਾਟਕ ਦਾ ਸਾਰ ਕਰਾਂਗੇ। ਨਾਟਕ ਆਪਣਾ ਹੈਗਾ ਜਿਨ ਸਚੁ ਪਲੇ ਹੋਇ, ਠੀਕ ਹੈ, ਜਿਨ ਸਚੁ ਪਲੇ ਹੋਇ। ਹਾਂਜੀ, ਇਹ ਇੱਕ ਨਾਟਕ ਹੈ। ਨਾਟਕ ਦੇ ਵਿੱਚ ਵਿਸ਼ਾਲ ਕਾਲੇ ਪਿਛੋਕੜ ਵਿੱਚ, ਠੀਕ ਹੈ, ਉਜਾਗਰ ਹੋਈ ਜੋਤ ਨੂੰ ਬੁਝਾਉਣ ਲਈ ਇੱਕ ਭੈਭੀਤ ਚਿਹਰਾ ਆਪਣੀ ਫੂਕ ਨਾਲ, ਇੱਕ ਰਿਸ਼ੀ ਆਪਣੇ ਗ੍ਰੰਥ ਨਾਲ, ਹਾਕਮ ਆਪਣੀ ਤਲਵਾਰ ਨਾਲ, ਜੋਗੀ ਆਪਣੀ ਚੀਪੀ ਨਾਲ ਬੁਝਾਉਣ ਦਾ ਯਤਨ ਕਰਦੇ ਨੇ। ਮਤਲਬ ਕਿ ਇੱਕ ਵਿਸ਼ਾਲ ਕਾਲੇ ਪਿਛੋਕੜ ਦੇ ਵਿੱਚ ਕੋਈ ਜੋਤ ਜਗ ਰਹੀ ਹੈ, ਠੀਕ ਹੈ, ਉਹਨੂੰ ਬੁਝਾਉਣ ਦੇ ਲਈ ਜਿਹੜੇ ਚਿਹਰੇ ਭੈਭੀਤ ਨੇ ਉਹਨੂੰ ਫੂਕ ਨਾਲ, ਠੀਕ ਹੈ, ਭੈਭੀਤ ਚਿਹਰਾ ਆਪਣੀ ਫੂਕ ਦੇ ਨਾਲ, ਰਿਸ਼ੀ ਹੈ, ਹਾਕਮ ਹੈ, ਜੋਗੀ, ਇਹ ਸਾਰੇ ਕੀ ਕਰ ਰਹੇ ਨੇ? ਉਹਨੂੰ ਬੁਝਾਉਣ ਦਾ ਯਤਨ ਕਰ ਰਹੇ ਨੇ। ਪਰ ਆਦਿ ਸੱਚ ਜੁਗਾਦਿ ਸੱਚ ਦੀ ਧੁਨੀ ਉਸਰਨ ਨਾਲ ਇਹ ਸਾਰੀਆਂ ਸ਼ਕਤੀਆਂ ਬੇਵੱਸ ਹੋ ਜਾਂਦੀਆਂ ਨੇ, ਮਤਲਬ ਕਿ ਉਹਨੂੰ ਬੁਝਾ ਨਹੀਂ ਸਕਦੀਆਂ। ਨਾਟਕ ਦੇ ਸ਼ੁਰੂ ਹੋਣ ਦੇ ਨਾਲ ਧਨਦੇਈ ਪਾਤਰ ਹੈ, ਠੀਕ ਹੈ, ਕੜਾਹੀ ਵਿੱਚ ਪਾਣੀ ਪਾ ਕੇ ਸੂਰਜ ਗ੍ਰਹਿਣ ਦੇਖ ਰਹੀ ਹੈ। ਕੜਾਹੀ 'ਚ ਪਾਣੀ ਪਾ ਲੈਂਦੀ ਆ, ਫਿਰ ਸੂਰਜ ਗ੍ਰਹਿਣ ਦੇਖਦੀ ਹੈ, ਤਾਂ ਬਾਹਰੋਂ ਦਾਨ ਮੰਗਣ ਦੀਆਂ ਆਵਾਜ਼ਾਂ ਆਉਂਦੀਆਂ ਨੇ, ਮਤਲਬ ਕਿ ਖੈਰੀ ਦਾਨ ਮੰਗ ਰਹੇ ਆ। ਹਰੀ ਆ ਜਿਹੜਾ, ਇਹ ਵੀ ਪਾਤਰ ਆ, ਉਹ ਧਨਦੇਈ ਦੇ ਵਹਿਮ ਤੇ ਦਾਨ ਮੰਗਣ ਵਾਲੇ ਦੀਆਂ ਗੱਲਾਂ 'ਤੇ ਹੱਸਦਾ। ਮਤਲਬ ਕਿ ਇੱਕ ਤਾਂ ਧਨਦੇਈ ਆ ਜਿਹੜੀ, ਇਹ ਪਾਤਰ ਆ, ਇੱਕ ਹਰੀ ਆ ਪਾਤਰ ਆ, ਠੀਕ ਆ, ਹੋਰ ਵੀ ਨੇ ਪਾਤਰ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗੀ। ਧਨਦੇਈ ਹੈ ਜਿਹੜੀ ਕਿ ਉਹ ਕੜਾਹੀ ਦੇ ਵਿੱਚ ਪਾਣੀ ਪਾ ਕੇ ਸੂਰਜ ਗ੍ਰਹਿਣ ਦੇਖ ਰਹੀ ਹੁੰਦੀ ਹੈ, ਤੇ ਇਹਨਾਂ ਨੂੰ ਬਾਹਰੋਂ ਆਵਾਜ਼ ਆਉਂਦੀ ਹੈ। ਇਹਦੇ ਨਾਲ ਦੀ ਨਾਲ ਜਿਹੜਾ ਹਰੀ ਹੈ, ਇਹ ਪਾਤਰ ਆ, ਇਹ ਧਨਦੇਈ ਦੇ ਵਹਿਮ ਕਰਨ 'ਤੇ ਤੇ ਇਹਨੂੰ ਦਾਨ ਮੰਗਣ ਵਾਲੇ ਦੀਆਂ ਗੱਲਾਂ 'ਤੇ ਹੱਸਦਾ। ਇਸੇ ਸਮੇਂ ਇੱਕ ਜਿਹੜੀ ਗੁਆਂਢਣ ਆ, ਉਹਦਾ ਨਾਂ ਹੈ ਹਰੋ। ਇੱਕ ਗੁਆਂਢਣ ਆ ਧਨਦੇਈ ਦੀ, ਉਹਦਾ ਨਾਮ ਹਰੋ ਅਤੇ ਉਹਦਾ ਬੇਟਾ ਅਮਰ ਹੈ। ਉਹ ਆ ਕੇ ਧਨਦੇਈ ਦੇ ਕੋਲ ਆਉਂਦਾ, ਠੀਕ ਹੈ, ਜਿਹੜੀ ਕੜਾਹੀ 'ਚ ਪਾਣੀ ਪਾ ਕੇ ਸੂਰਜ ਗ੍ਰਹਿਣ ਦੇਖ ਰਹੀ ਸੀ, ਉਹਦੇ ਕੋਲ ਆਉਂਦਾ ਹਰੋ ਦਾ ਪੁੱਤਰ ਅਮਰ, ਠੀਕ ਹੈ। ਉਹ ਕਰਤਾਰਪੁਰ ਦੇ ਵਿੱਚ ਡੇਰਾ ਲਾ ਕੇ ਸੱਚ ਦਾ ਪ੍ਰਚਾਰ ਕਰਨ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਹਿਮਾਂ ਭਰਮਾਂ ਤੋਂ ਰਹਿਤ ਦਲੇਰੀ ਭਰੇ ਸਰਬੱਤ ਦਾ ਭਲਾ ਚਿਤਵਣ ਵਾਲੇ ਵਿਚਾਰਾਂ ਅਤੇ ਕੰਮਾਂ ਬਾਰੇ ਗੱਲਾਂ ਕਰਦਾ, ਜਿਨ੍ਹਾਂ ਨੂੰ ਸੁਣ ਕੇ ਧਨਦੇਈ ਬਹੁਤ ਪ੍ਰਭਾਵਿਤ ਹੁੰਦੀ ਹੈ। ਨਾਲ ਦੀ ਨਾਲ ਉਹ ਦੱਸਦਾ ਕਿ ਉਹ ਆਪਣੇ ਘਰੋਂ ਇਸ ਕਰਕੇ ਚਲਾ ਗਿਆ ਸੀ, ਮਤਲਬ ਕਿ ਜਿਹੜਾ ਅਮਰ ਆ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਦੱਸਦਾ ਧਨਦੇਈ ਨੂੰ, ਤਾਂ ਧਨਦੇਈ ਉਸ ਤੋਂ ਬਹੁਤ ਪ੍ਰਭਾਵਿਤ ਹੁੰਦੀ ਹੈ, ਠੀਕ ਹੈ, ਮਤਲਬ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਤੀ ਸ਼ਰਧਾ ਪ੍ਰਗਟ ਕਰਦੀ ਹੈ, ਠੀਕ ਹੈ, ਜਦੋਂ ਪ੍ਰਭਾਵਿਤ ਹੋ ਜਾਂਦੀ ਹੈ।
ਤਾਂ ਉਹ ਜਿਹੜਾ ਅਮਰ ਹੈ, ਜਿਹੜਾ ਹਰੋ ਦਾ ਪੁੱਤਰ ਸੀ ਉਹ, ਠੀਕ ਹੈ, ਉਹ ਉਹਨੂੰ ਦੱਸਦਾ ਕਿ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਘਰ ਛੱਡ ਕੇ ਉਦਾਸੀਆਂ ਦੇ ਵਿੱਚ ਚਲੇ ਗਏ ਸੀ। ਉਹ ਕਿਉਂ ਸੀ? ਕਿਉਂਕਿ ਉਹ ਆਪਣੀ ਮਾਂ ਦੇ ਕਹੇ ਵਹਿਮ ਭਰਮਾਂ ਦੇ ਵਿੱਚ, ਵਹਿਮਾਂ ਭਰਮਾਂ ਭਰੇ ਕੰਮਾਂ ਵਿੱਚ ਨਹੀਂ ਸੀ ਉਹਨਾਂ ਦਾ ਮਨ ਲੱਗਦਾ। ਇਸ ਸਮੇਂ ਹੀ ਉਹ ਉਸਦੀ ਮਾਂ ਫਿਰ ਜਿਹੜਾ ਅਮਰ ਹੈ, ਠੀਕ ਆ, ਜਿਹੜਾ ਪਾਤਰ ਅਮਰ ਆ, ਉਹ ਧਨ ਦੇਈ ਨੂੰ ਸਾਰਾ ਕੁਛ ਦੱਸ ਰਿਹਾ ਹੁੰਦਾ। ਇੰਨੇ ਨੂੰ ਉਹਦੀ ਜਿਹੜੀ ਅਮਰ ਦੀ ਮਾਂ ਆ ਜਾਂਦੀ ਹੈ, ਜਿਹਦਾ ਨਾਂ ਸੀ ਹਰੋ, ਉਹ ਆ ਜਾਂਦੀ ਹੈ। ਤਾਂ ਉਹ ਧਨ ਦੇਈ ਨੂੰ ਬੁਰਾ ਭਲਾ ਕਹਿੰਦੀ ਹੈ, ਉਹ 'ਤੇ ਦੋਸ਼ ਥੋਪਦੀ ਹੈ ਕਿ ਉਹਨੇ ਉਸਦੇ ਪੁੱਤਰ ਨੂੰ ਵਿਗਾੜ ਰੱਖਿਆ, ਮਤਲਬ ਕਿ ਉਹ ਪਰਮਾਤਮਾ ਦੀਆਂ ਗੱਲਾਂ ਕਰ ਰਹੇ ਨੇ, ਠੀਕ ਹੈ। ਕੁਛ ਦੇਰ ਮਗਰੋਂ ਹਰੋ ਅਤੇ ਅਮਰ ਚਲੇ ਜਾਂਦੇ ਨੇ। ਤਾਂ ਕੁਝ ਦੇਰ ਬਾਅਦ ਜਿਹੜੇ ਧਨ ਦੇਈ ਦੀ ਗੁਆਂਢਣ ਹੈ ਹਰੋ ਅਤੇ ਉਹਦਾ ਬੇਟਾ ਅਮਰ, ਉਹ ਚਲੇ ਜਾਂਦੇ ਨੇ। ਇਸ ਦੇ ਪਿੱਛੋਂ ਫਿਰ ਸਾਡੇ ਸਾਹਮਣੇ ਜਿਹੜਾ ਮੰਦਰ ਦਾ ਦ੍ਰਿਸ਼ ਪੇਸ਼ ਹੁੰਦਾ ਨਾਟਕ ਦੇ ਵਿੱਚ। ਕੁਝ ਦੇਰ ਮਗਰੋਂ, ਹਾਂਜੀ, ਇਹ ਲਾਈਨ ਹੋ ਗਈ, ਮੰਦਰ ਦ੍ਰਿਸ਼ ਪੇਸ਼ ਹੁੰਦਾ ਜਿਸ ਦੇ ਵਿੱਚ ਪੁਜਾਰੀ ਜਿਹੜਾ ਚੜ੍ਹਾਵਾ ਇਕੱਠਾ ਕਰ ਰਿਹਾ ਦਿਖਾਈ ਦਿੰਦਾ ਆਪਾਂ ਨੂੰ। ਤਾਂ ਉਹ ਨੀਵੀਆਂ ਜਾਤਾਂ ਦੇ ਜਿਹੜੇ ਦੋ ਪਾਤਰ ਨੇ, ਰੂਪ ਅਤੇ ਬਸੰਤ, ਠੀਕ ਹੈ, ਰੂਪ ਅਤੇ ਬਸੰਤ, ਮਤਲਬ ਕਿ ਹੁਣ ਤੱਕ ਜਿਹੜੇ ਪਾਤਰ ਆ ਗਏ, ਰਿਪੀਟ ਕਰਦੀ ਮੈਂ ਤੁਹਾਨੂੰ, ਯਾਦ ਰਹਿਣਗੇ। ਧਨ ਦੇਈ, ਠੀਕ ਹੈ, ਗੁਆਂਢਣ ਹਰੋ, ਉਹਦਾ ਬੇਟਾ ਅਮਰ ਅਤੇ ਇੱਕ ਸੀ ਹਰੀਆ, ਠੀਕ ਹੈ। ਜਿਹੜੇ ਨੀਵੀਆਂ ਕਾਸਟਾਂ ਨਾਲ ਸੰਬੰਧ ਰੱਖਦੇ ਨੇ ਪਾਤਰ, ਉਹ ਇਹਦੇ ਵਿੱਚ ਦੱਸੇ ਗਏ ਨੇ, ਜਿਹੜੇ ਕਿ ਰੂਪ ਅਤੇ ਬਸੰਤ, ਰੂਪ ਅਤੇ ਬਸੰਤ, ਇਹਨਾਂ ਨੂੰ ਮੰਦਰ ਦੇ ਵਿੱਚ ਜਾਣ ਦੀ ਪਰਮਿਸ਼ਨ ਨਹੀਂ ਹੈਗੀ ਅਤੇ ਦੇਵੀ ਦੇ ਅੱਗੇ ਜਾ ਕੇ ਮੱਥਾ ਟੇਕਣ ਨਹੀਂ ਦਿੰਦੇ। ਪਰ ਬਾਬਰ ਦੀ ਜਿਹੜੀ ਇੱਕ ਫੌਜ ਦਾ ਇੱਕ ਸਿਪਾਹੀ ਸੀ, ਉਹਨੂੰ ਜਿਹੜਾ ਪੰਡਤ ਹੈ, ਠੀਕ ਹੈ, ਬਿਨਾਂ ਹੀ ਕੁਛ ਪੈਸੇ ਲਏ ਮੁਫਤ ਦੇ ਵਿੱਚ ਹੀ ਹਾਰ ਦੇ ਦਿੰਦਾ, ਮਤਲਬ ਕਿ ਉਹ ਮੱਥਾ ਟੇਕਣ ਚਲਾ ਜਾਂਦਾ, ਕਿਉਂਕਿ ਉਹ ਬਾਬਰ ਮਤਲਬ ਕਿ ਇੱਕ ਅਮੀਰ ਘਰਾਣੇ ਨਾਲ ਸੰਬੰਧਿਤ ਸੀ। ਇਸ ਤੋਂ ਪਿੱਛੋਂ ਫਿਰ ਅਮਰ ਆ ਜਾਂਦਾ ਮੰਦਰ ਦੇ ਕੋਲ ਅਤੇ ਉਹ ਪੁਜਾਰੀ ਨੂੰ ਖਰੀਆਂ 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 ਸੁਣਾਉਂਦਾ। ਤਾਂ ਉਹ ਕਹਿੰਦਾ ਕਿ ਸਾਰੀਆਂ ਜਾਤਾਂ ਬਰਾਬਰ ਨੇ, ਠੀਕ ਹੈ, ਵੀ ਉਹਨਾਂ ਨੇ ਜਿਹੜੇ ਕਿ ਰੂਪ ਅਤੇ ਬਸੰਤ ਨੂੰ ਕਿਉਂ ਨਹੀਂ ਮੱਥਾ ਟੇਕਣ ਦਿੱਤਾ, ਜਦ ਕਿ ਬਾਬਰ ਦੇ ਫੌਜ ਦੇ ਸਿਪਾਹੀ ਨੂੰ ਟੇਕਣ ਦਿੱਤਾ। ਤਾਂ ਕਰਕੇ ਉਹਨਾਂ ਨੂੰ ਜਿਹੜੇ ਕਿ ਉਹ ਪੁਜਾਰੀ ਨੂੰ ਖਰੀਆਂ ਖਰੀਆਂ ਸੁਣਾਉਂਦਾ ਅਤੇ ਉਹਨੂੰ ਕਹਿੰਦਾ ਕਿ ਸਾਰੀਆਂ ਜਾਤਾਂ ਬਰਾਬਰ ਨੇ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਚਾਰ ਦੇ ਅਨੁਸਾਰ ਕੋਈ ਛੋਟਾ ਵੱਡਾ ਨਹੀਂ ਹੈਗਾ, ਸਾਰੇ ਬਰਾਬਰ ਨੇ। ਤਾਂ ਪੁਜਾਰੀ ਇਹ ਗੱਲਾਂ ਸੁਣ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਹੀ ਕੁਰਾਹੀਆ ਕਹਿ ਦਿੰਦਾ। ਫਿਰ ਅਮਰ ਦੇ ਜਾਣ ਪਿੱਛੋਂ ਹਰੋ ਆ ਜਾਂਦੀ ਹੈ, ਮਤਲਬ ਕਿ ਅਮਰ ਦੇ ਮਦਰ ਆ ਜਾਂਦੀ ਆ ਅਤੇ ਦੇਵੀ ਅੱਗੇ ਮੱਥਾ ਟੇਕ ਕੇ ਆਪਣੇ ਪੁੱਤਰ ਦੇ ਲਈ ਸੁਮੱਤ ਮੰਗਦੀ ਹੈ, ਠੀਕ ਹੈ, ਕਿਉਂਕਿ ਉਹਨੂੰ ਤਾਂ ਐਂ ਲੱਗਦਾ ਕਿ ਮੇਰਾ ਬੇਟਾ ਵੈਸੇ ਗੱਲਾਂ ਕਰੀ ਜਾ ਰਿਹਾ, ਇਹਨੂੰ ਅਕਲ ਦੀ ਕਮੀ ਹੋ ਗਈ। ਤਾਂ ਉਹ ਤੋਂ ਪਰਮਾਤਮਾ ਤੋਂ ਦੇਵੀ ਦੇ ਅੱਗੇ ਮੱਥਾ ਟੇਕ ਕੇ ਸੁਮੱਤ ਮੰਗਦੀ ਹੈ। ਉਹ ਪੁਜਾਰੀ ਨੂੰ ਦੱਸਦੀ ਹੈ ਕਿ ਉਸਦੇ ਪੁੱਤਰ ਨੂੰ ਵਿਗਾੜਨ ਵਾਲੀ ਤਾਂ ਉਹਦੀ ਗੁਆਂਢਣ ਧਨ ਦੇਈ ਹੈ। ਪੁਜਾਰੀ ਉਸਨੂੰ ਵਿਸ਼ਵਾਸ ਦਿਵਾਉਂਦਾ ਕਿ ਉਹ ਪੰਡਿਤ ਨਾਲ ਗੱਲ ਕਰੇਗਾ ਅਤੇ ਉਸਦਾ ਸਾਰਾ ਇਲਾਜ ਕਰੇਗਾ।
ਇਸ ਦੇ ਪਿੱਛੋਂ ਰੂਪ ਤੇ ਬਸੰਤ ਫਿਰ ਪਾਣੀ ਭਰ ਰਹੀ ਹਰੋ ਤੋਂ ਪਾਣੀ ਦੀ ਮੰਗ ਕਰਦੇ ਨੇ। ਰੂਪ ਤੇ ਬਸੰਤ, ਜਿਹਨਾਂ ਨੂੰ ਮੱਥਾ ਨਹੀਂ ਟੇਕਣ ਦਿੱਤਾ ਜਾਂਦਾ, ਨੀਵੇਂ ਘਰਾਣੇ ਦੇ ਹੁੰਦੇ ਨੇ, ਉਹ ਹਰੋ ਤੋਂ ਫਿਰ ਪਾਣੀ ਦੀ ਮੰਗ ਕਰਦੇ ਨੇ। ਹਰੋ ਕੌਣ ਆ? ਅਮਰ ਦੀ ਮਾਂ ਏ। ਉਹ ਤੋਂ ਪਾਣੀ ਮੰਗਦੇ ਨੇ, ਪਰ ਉਹ ਉਹਨਾਂ ਨੂੰ ਨੀਵੀਂ ਜਾਤੀ ਦੀ ਕਹਿ ਕੇ ਪਾਣੀ ਨਹੀਂ ਦਿੰਦੀ ਹੈਗੀ। ਅਤੇ ਜਦੋਂ ਰੂਪ ਦਾ ਹੱਥ ਘੜੇ ਨੂੰ ਲੱਗ ਜਾਂਦਾ ਤਾਂ ਉਹ ਉਸ ਦੀ ਪੱਗ ਲਾਹ ਕੇ ਰੱਖ ਲੈਂਦੀ ਹੈ। ਮਤਲਬ ਕਿ ਉਹ ਸੋਚਦੀ ਹੈ ਵੀ ਮੇਰੇ ਘੜੇ ਨੂੰ ਹੱਥ ਕਿਉਂ ਲਾਇਆ ਤੈਨੇ। ਫਿਰ ਇੱਕ ਸਿਪਾਹੀ ਆਉਂਦਾ, ਜਦੋਂ ਬੜੀ ਆਕੜ ਦੇ ਨਾਲ ਹਰੋ ਤੋਂ ਪਾਣੀ ਪੀਂਦਾ ਅਤੇ ਜਦੋਂ ਉਸ ਤੋਂ ਹਰੋ ਦਾ ਘੜਾ ਟੁੱਟ ਜਾਂਦਾ ਤਾਂ ਉਸ ਦਾ ਨਿਰਾਦਰ ਕਰਦਾ। ਇਸ ਪਿੱਛੋਂ ਇੱਕ ਕਾਜ਼ੀ ਆਉਂਦਾ, ਰੂਪ ਤੇ ਬਸੰਤ ਨੂੰ ਧਰਮ ਬਦਲਣ ਦੀ ਸਲਾਹ ਦਿੰਦਾ, ਪਰ ਉਹ ਇਸ ਲਈ ਤਿਆਰ ਨਹੀਂ ਹੁੰਦੇ, ਠੀਕ ਹੈ। ਫਿਰ ਪੁਜਾਰੀ ਤੇ ਪੰਡਿਤ ਸਟੇਜ 'ਤੇ ਆਉਂਦੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਧ ਰਹੇ ਪ੍ਰਭਾਵ ਨੂੰ ਮਹਿਸੂਸ ਕਰਕੇ ਬੜੀ ਵਿਸ਼, ਮਤਲਬ ਕਿ ਬੜੀ ਜ਼ਹਿਰ ਘੋਲਦੇ ਨੇ ਆਪਸ 'ਚ। ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੇ ਨੀਵੀਆਂ ਜਾਤਾਂ ਦੇ ਮੁੰਡਿਆਂ ਨੂੰ ਭੂਏ ਚੜ੍ਹਾ ਤਾ, ਕਿਉਂਕਿ ਗੁਰੂ ਨਾਨਕ ਦੇਵ ਜੀ ਉੱਚ ਨੀਚ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸਨ, ਤਾਂ ਉਹ ਸਾਰੇ ਕਾਸਟ ਨੂੰ ਬਰਾਬਰ ਕਹਿੰਦੇ ਸੀ। ਕਰਤਾਰਪੁਰ ਦੇ ਵਿੱਚ ਬੈਠ ਕੇ ਨਵਾਂ ਪੰਥ ਚਲਾਉਣ ਦੀਆਂ ਤਿਆਰੀਆਂ ਕਰ ਰਿਹਾ। ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਉਹ ਗੱਲਾਂ ਕਰ ਰਹੇ ਨੇ। ਉਹ ਹੈਰਾਨ ਹੁੰਦੇ ਨੇ ਕਿ ਜਿਹੜਾ ਵੀ ਕੱਟੜਪੰਥੀ ਜਾਂ ਜਾਬਰ ਗੁਰੂ ਜੀ ਦੇ ਸੰਪਰਕ ਦੇ ਵਿੱਚ ਆਉਂਦਾ, ਉਹ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ। ਉਹ ਆਪਸ 'ਚ ਗੱਲਾਂ ਕਰਦੇ ਨੇ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਇੰਨੀ ਜ਼ਿਆਦਾ ਪ੍ਰਭਾਵਸ਼ਾਲੀ ਹੈ ਕਿ ਵੀ ਜਿਹੜਾ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਆਉਂਦਾ, ਚਾਹੇ ਕੋਈ ਕੱਟੜਪੰਥੀ ਹੈ ਜਾਂ ਜਾਬਰ ਹੈ, ਉਹ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ। ਇਸੇ ਸਮੇਂ ਬਾਹਰੋਂ ਫਿਰ ਅਮਰ ਦੀ ਆਵਾਜ਼ ਆਉਂਦੀ ਆ। ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹਦਾ ਅਤੇ ਇਹ ਸੁਣ ਕੇ ਉਹ ਬਹੁਤ ਔਖੇ ਹੁੰਦੇ ਨੇ ਵੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿਉਂ ਪੜ੍ਹਦਾ ਏ। ਕੌਣ ਸੁਣ ਕੇ ਔਖੇ ਹੁੰਦੇ ਨੇ? ਪੁਜਾਰੀ ਅਤੇ ਪੰਡਿਤ। ਇਸੇ ਸਮੇਂ ਇੱਕ ਕਾਜ਼ੀ ਵੀ ਆ ਜਾਂਦਾ। ਫਿਰ ਤਿੰਨੇ ਜਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਸਾਂਝਾ ਦੁਸ਼ਮਣ ਮੰਨਦੇ ਨੇ, ਸਮਝਦੇ ਨੇ। ਕਾਜ਼ੀ ਉਹਨਾਂ ਨੂੰ ਦੱਸਦਾ ਕਿ ਸਰਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਠੀਕ ਰਾਹ ਪਾਉਣ ਦੇ ਲਈ, ਲਿਆਉਣ ਦੇ ਲਈ ਹਰ ਪ੍ਰਕਾਰ ਦੀ ਸਹਾਇਤਾ ਦੇਣ ਦੇ ਲਈ ਤਿਆਰ ਆ। ਸਰਕਾਰ ਦੀ ਨੀਤੀ ਇਹ ਹੈ ਵੀ ਜਿਹੜਾ ਵੀ ਉਸਦਾ ਚੇਲਾ ਬਣੇ, ਉਸ ਨੂੰ ਕਾਨੂੰਨ ਦੇ ਸ਼ਿਕੰਜੇ ਵਿੱਚ ਫਸਾ ਦਿੱਤਾ ਜਾਵੇ, ਠੀਕ ਹੈ। ਉਹ ਇਹ ਕਹਿੰਦੇ ਨੇ ਜੇਕਰ ਉਹ ਗਲਤੀ ਮੰਨ ਲਵੇ ਜਾਂ ਆਪਣਾ ਧਰਮ ਬਦਲ ਲਵੇ ਤਾਂ ਫਿਰ ਉਹਨੂੰ ਛੱਡ ਦਿੱਤਾ ਜਾਵੇ। ਮਤਲਬ ਕਿ ਵੀ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਨਾਲ ਪ੍ਰਭਾਵਿਤ ਹੁੰਦਾ ਅਤੇ ਜੇ ਉਹਨਾਂ ਦੇ ਸ਼ਿਕੰਜੇ ਦੇ ਵਿੱਚ ਆ ਜਾਂਦਾ ਤਾਂ ਉਹਨੂੰ ਫੜ ਲਿਆ ਜਾਂਦਾ, ਠੀਕ ਹੈ। ਉਹਨੂੰ ਕਿਹਾ ਜਾਂਦਾ ਵੀ ਜਾਂ ਤਾਂ ਤੂੰ ਧਰਮ ਬਦਲ ਲਾ, ਜੇ ਤਾਂ ਧਰਮ ਬਦਲ ਲੈਂਦਾ ਫਿਰ ਤਾਂ ਉਹਨੂੰ ਛੱਡ ਦਿੰਦੇ ਨੇ, ਠੀਕ ਹੈ। ਜੇ ਸ਼੍ਰੀ ਗੁਰੂ ਨਾਨਕ ਦੇਵ ਜੀ ਉਸਦੀ ਮਦਦ ਲਈ ਆਵੇ ਤਾਂ ਅਸੀਂ ਸਾਰੇ ਰਲ ਕੇ ਉਸਨੂੰ ਹਰਾ ਦਿਆਂਗੇ। ਉਹ ਐਂ ਕਹਿੰਦੇ ਨੇ ਵੀ ਆਪਾਂ ਉਹਨੂੰ ਜਿਹੜੇ ਕਿ ਸ਼ਿਕੰਜੇ 'ਚ ਫਸਾ ਲੈਂਦੇ ਹਾਂ, ਜਿਹੜਾ ਜਿਹੜਾ ਉਹ ਕਰ ਰਹੇ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਰਧਾਲੂ ਆ।
ਮਤਲਬ ਕਿ ਸਰਕਾਰ ਨੇ ਉਹਨਾਂ ਨੂੰ ਕਿਹਾ ਹੋਇਆ ਵੀ ਜਿਹੜਾ ਵੀ ਉਹਦਾ ਚੇਲਾ ਬਣੇ, ਉਹਨੂੰ ਸ਼ਿਕੰਜੇ ਦੇ, ਕਾਨੂੰਨ ਦੇ ਸ਼ਿਕੰਜੇ ਵਿੱਚ ਫਸਾ ਲਿਆ ਜਾਵੇ। ਤਾਂ ਸਾਰੇ ਇਸ ਸਲਾਹ ਨਾਲ ਸਹਿਮਤ ਹੁੰਦੇ ਨੇ। ਅਜੇ ਇਹ ਗੱਲਾਂ ਉਹ ਕਰ ਰਹੇ ਹੁੰਦੇ ਨੇ ਕਿ ਅਲਾਉਦੀਨ ਆ ਜਾਂਦਾ, ਠੀਕ ਹੈ, ਪਾਤਰ ਇਹ ਵੀ ਅਲਾਉਦੀਨ। ਉਸ ਨੂੰ ਕਾਜੀ ਨੇ ਕਰਤਾਰਪੁਰ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਰੁੱਧ ਰਿਪੋਰਟ ਤਿਆਰ ਕਰਨ ਲਈ ਕਿਹਾ ਸੀ। ਮਤਲਬ ਕਿ ਜਿਹੜਾ ਅਲਾਉਦੀਨ ਆਉਂਦਾ, ਉਹਨੂੰ ਕਾਜੀ ਨੇ ਭੇਜਿਆ ਹੋਇਆ ਸੀ ਵੀ ਕਰਤਾਰਪੁਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਰਹਿ ਰਹੇ ਨੇ, ਉਹਨਾਂ ਦੇ ਵਿਰੁੱਧ ਰਿਪੋਰਟ ਤਿਆਰ ਕਰੇ। ਪਰ ਜਿਹੜਾ ਅਲਾਉਦੀਨ ਆ, ਉਹ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਭਾਵਿਤ ਹੁੰਦਾ, ਠੀਕ ਹੈ। ਉਹ ਤਾਂ ਆਪਦੇ ਮੂੰਹੋਂ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸ਼ੰਸਾ ਕਰੀ ਜਾਂਦਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸ਼ੰਸਾ ਸੁਣ ਕੇ, ਠੀਕ ਹੈ, ਗੁਰੂ ਜੀ ਲਈ ਉਸਦੇ ਮਨ ਦੇ ਵਿੱਚ ਜਾਗੀ ਸ਼ਰਧਾ ਦੇਖ ਕੇ ਕਾਜੀ ਉਹਨੂੰ ਕਹਿ ਦਿੰਦਾ ਕਿ ਇਹਨੂੰ ਕੁੱਤਿਆਂ ਦੇ ਅੱਗੇ ਪਾ ਦਿਓ, ਧਮਕੀਆਂ ਦਿੰਦਾ, ਠੀਕ ਹੈ। ਤਾਂ ਉਹ ਇਹਨਾਂ ਧਮਕੀਆਂ ਦੀ ਪਰਵਾਹ ਨਹੀਂ ਕਰਦਾ ਅਲਾਉਦੀਨ ਹੈ ਜਿਹੜਾ। ਕਾਜੀ ਦੇ ਜਾਣ ਮਗਰੋਂ ਪੰਡਿਤ ਤੇ ਪੁਜਾਰੀ ਤੇ ਪੰਡਿਤ ਗੁਰੂ ਜੀ ਦੇ ਵਿਰੁੱਧ ਕੋਈ ਕਦਮ ਨਾ ਚੁੱਕਣ ਦਾ ਫੈਸਲਾ ਕਰਦੇ ਨੇ। ਇਸ ਦੇ ਪਿੱਛੋਂ ਧਨਦੇਈ ਦਾ ਪਤੀ ਭਗਵਾਨ ਆ ਜਾਂਦਾ। ਉਹਨੂੰ ਆ ਕੇ ਦੱਸਦਾ ਹੈ ਕਿ ਉਸ ਨੂੰ ਸਾਈਂ ਦੇ ਕਤਲ ਦੀ ਝੂਠੀ ਗਵਾਹੀ ਦੇਣ ਲਈ ਕਿਹਾ ਜਾ ਰਿਹਾ, ਠੀਕ ਹੈ। ਪਰ ਉਹ ਐਵੇਂ ਨਹੀਂ ਕਰ ਸਕਦਾ। ਦੋਵੇਂ ਇਸ ਗੱਲ ਤੋਂ ਡਰਦੇ ਨੇ ਕਿ ਕਿਧਰੇ ਉਹਨਾਂ ਨੂੰ ਝੂਠ ਹੀ ਨਾ ਫੜ ਲਿਆ ਜਾਵੇ, ਉਹਨਾਂ ਨੂੰ ਝੂਠ ਹੀ ਨਾ ਫੜ ਲਿਆ ਜਾਵੇ, ਮਤਲਬ ਕਿ ਕਿਤੇ ਉਹਨਾਂ ਨੂੰ ਝੂਠਾ ਹੀ ਫੜ ਲਿਆ ਜਾਵੇ। ਧਨਦੇਈ ਤੇ ਭਗਵਾਨ ਇਹ ਮੰਨਦੇ ਨੇ ਕਿ ਹਰ ਪਾਸੇ ਝੂਠ ਦਾ ਹੀ ਪਸਰਿਆ ਹੋਇਆ ਬੋਲਬਾਲਾ ਹੈ। ਇਸ ਸਮੇਂ ਪਿੰਡ ਦਾ ਚੌਂਕੀਦਾਰ ਭਗਵਾਨ ਨੂੰ ਕਹਿੰਦਾ ਕਿ ਉਹ ਉਸ ਨੂੰ ਅਮਰ ਸੰਬੰਧੀ ਪੁੱਛ-ਗਿੱਛ ਕਰਨ ਲਈ ਲੰਬੜਦਾਰ ਬੁਲਾ ਰਹੇ ਆ। ਫਿਰ ਉਹ ਉਹਨਾਂ ਦੇ ਘਰੋਂ ਦੁੱਧ ਚੱਕ ਕੇ ਲੈ ਜਾਂਦਾ। ਇਹ ਤੋਂ ਪਿੱਛੋਂ ਫਿਰ ਧਨਦੇਈ ਤੇ ਭਗਵਾਨ, ਠੀਕ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਦੇ ਵਿੱਚ ਜਾਣ ਦਾ ਫੈਸਲਾ ਕਰਦੇ ਨੇ ਵੀ ਉਹਨਾਂ ਨੂੰ ਜਿਹੜੇ ਕਿ ਸਾਈਂ ਦੇ ਕਤਲ ਬਾਰੇ ਜਿਹੜੇ ਕਿ ਉਹ ਗਵਾਹੀ ਦੇਣ ਲਈ ਕਹਿ ਰਹੇ ਨੇ, ਠੀਕ ਹੈ। ਤਾਂ ਉਹ ਸਮਝਦੇ ਨੇ ਕਿ ਉਹਨਾਂ ਦਾ ਕਸੂਰ ਇਹੀ ਹੈ ਕਿ ਉਹ ਜ਼ਬਰ ਦੇ ਵਿਰੁੱਧ ਤਕੜੇ ਨਹੀਂ ਹੁੰਦੇ। ਇਸ ਦੇ ਵਿੱਚੋਂ ਇੱਕ ਗੋਂਸ ਸਾਧੂਆਂ ਨੂੰ ਬੁਰਾ ਭਲਾ ਕਹਿੰਦਾ ਤੇ ਰੂਪ ਤੇ ਬਸੰਤ ਨੂੰ ਠੱਗਣ ਦਾ ਯਤਨ ਕਰਦਾ। ਉਹ ਹਰੋ ਨੂੰ ਅਮਰ ਤੇ ਧਨਦੇਈ ਨੂੰ ਸੋਧਣ ਲਈ ਇੱਕ ਤਵੀਤ ਦਿੰਦਾ। ਮਤਲਬ ਕਿ ਹਰੋ ਜਿਹੜੀ ਅਮਰ ਦੀ ਮਾਂ ਏ, ਉਹ ਤਾਂ ਤਵੀਤ ਕਰਾਉਂਦੀ ਫਿਰ ਰਹੀ ਹੈ ਵੀ ਜਿਹੜੇ ਕਿ ਉਹਦਾ ਬੇਟਾ ਦੂਜੇ ਤਰ੍ਹਾਂ ਗੱਲਾਂ ਕਰੀ ਜਾ ਰਿਹਾ, ਠੀਕ ਹੈ। ਉਹ ਅਮਰ ਤੇ ਧਨਦੇਈ ਨੂੰ ਫਿਰ ਸੋਧਣ ਦੇ ਲਈ ਇੱਕ ਤਵੀਤ ਲਿਆਉਂਦੀ ਹੈ। ਇਹ ਜਿਹੜੇ ਕਿ ਗੋਂਸ ਇਹ ਦਿੰਦਾ ਉਹਨੂੰ ਤਵੀਤ। ਇਸ ਦੇ ਵਿੱਚੋਂ ਅਚਲ ਬਟਾਲੇ ਦਾ ਮੇਲਾ ਲੱਗਦਾ। ਚਰਪਟ, ਪੀਪਾ ਤੇ ਗੋਰਖ ਜਿਹੜੇ ਜੋਗੀ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਧ ਰਹੇ ਪ੍ਰਭਾਵ ਤੋਂ ਬਹੁਤ ਔਖੇ ਹੁੰਦੇ ਨੇ ਤੇ ਉਹ ਉਸ ਨੂੰ ਕਰਾਮਾਤਾਂ ਤੇ ਬਹਿਸਾਂ ਨਾਲ ਹਰਾਉਣ ਦੀਆਂ ਤਿਆਰੀਆਂ ਕਰਦੇ ਨੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹਰਾਵਾਂਗੇ ਆਪਾਂ ਕਰਾਮਾਤਾਂ ਕਰਾ ਕੇ, ਬਹਿਸ ਕਰਕੇ।
ਪਰ ਅਮਰ ਨਾਲ ਬਹਿਸ ਕਰਦੇ ਉਹਨਾਂ ਨੂੰ ਇੱਕ ਉੱਤਰ ਵੀ ਨਹੀਂ ਆਉਂਦਾ ਅਤੇ ਉਹ ਲਾਲ ਪੀਲੇ ਹੋ ਜਾਂਦੇ ਨੇ। ਫਿਰ ਅਲਾਉਦੀਨ ਆ ਕੇ ਜੋਗੀਆਂ ਨੂੰ ਸਮਝਾਉਂਦਾ। ਮੇਲੇ ਵਿੱਚ ਗੁਰੂ ਜੀ ਦੇ ਆਉਣ ਬਾਰੇ ਸੁਣ ਕੇ ਲੋਕ ਉੱਧਰ ਚਲੇ ਜਾਂਦੇ ਨੇ। ਪੀਪਾ ਅਤੇ ਚਰਪਟ ਵੀ ਉੱਧਰ ਜਾਂਦੇ ਨੇ ਅਤੇ ਪਿੱਛੋਂ ਗੋਰਖ ਨੂੰ ਫਿਰ ਸਮਝ ਆਉਂਦੀ ਹੈ, ਗਿਆਨ ਆਉਂਦਾ, ਤਾਂ ਉਹ ਸਮਝਦਾ ਕਿ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਟੱਕਰ ਨਹੀਂ ਲੈ ਸਕੂਗਾ, ਨਹੀਂ ਲੈ ਸਕੇਗਾ। ਇਸ ਦੇ ਪਿੱਛੋਂ ਭਗਵਾਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚੋਂ ਆਸਾ ਦੀ ਵਾਰ ਦਾ ਪਾਠ ਕਰਦਾ, ਜਿਸ ਨੂੰ ਪੰਡਿਤ, ਸਰਕਾਰੀ ਬੰਦਾ ਅਤੇ ਸਾਧੂ ਆਪਣੇ ਵਿਰੁੱਧ ਸਮਝਦੇ ਨੇ ਅਤੇ ਉਸ ਦੇ ਨਾਲ ਝਗੜਾ ਕਰਦੇ ਨੇ। ਇਸੇ ਸਮੇਂ ਮੁਕੱਦਮ, ਕਾਜੀ ਅਤੇ ਸਿਪਾਹੀ ਆ ਜਾਂਦੇ ਨੇ। ਸਿਪਾਹੀ ਮੁਕੱਦਮ ਕੋਲ ਸ਼ਿਕਾਇਤ ਕਰਦਾ ਕਿ ਭਗਵਾਨ ਸ਼ਰ੍ਹਾ ਅਤੇ ਧਰਮ ਦੇ ਵਿਰੁੱਧ ਬੋਲ ਰਹੇ ਆ। ਇਸੇ ਪ੍ਰਕਾਰ ਸਾਧੂ ਵੀ ਸ਼ਿਕਾਇਤ ਕਰਦਾ ਕਿ ਮੁਕੱਦਮ ਇਸ ਸੰਬੰਧੀ ਭਗਵਾਨ ਨੂੰ ਪੁੱਛਦਾ ਤਾਂ ਉਹ ਦਲੇਰੀ ਨਾਲ ਸਾਰੇ ਦੋਸ਼ਾਂ ਨੂੰ ਗਲਤ ਕਰਾਰ ਕਰ ਦਿੰਦਾ। ਠੀਕ ਹੈ, ਭਗਵਾਨ ਮੁਕੱਦਮ ਦੇ ਭੁਲੇਖੇ ਦੂਰ ਕਰਦਾ ਹੋਇਆ ਭਗਵਾਨ ਉਹਨੂੰ ਦੱਸਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਤਾਰਨ ਲਈ ਵਿਦੇਸ਼ਾਂ ਵਿੱਚ ਗਏ ਸੀ ਅਤੇ ਸਰਬੱਤ ਦਾ ਭਲਾ ਮਨਾਉਂਦੇ ਨੇ। ਪਰ ਮੁਕੱਦਮ ਕਾਜੀ ਤੋਂ ਭਗਵਾਨ ਦੁਆਰਾ ਕੀਤੀ ਗਈ ਧਰਮ ਦੀ ਬੇਇੱਜ਼ਤੀ ਵਿਰੁੱਧ ਸਜ਼ਾ ਪੁੱਛਦਾ, ਪਰ ਜਿਹੜਾ ਮੁਕੱਦਮ ਆ ਉਹ ਕਹਿੰਦਾ ਵੀ ਇਹ ਗਲਤ ਬੋਲ ਰਹੇ ਆ। ਠੀਕ ਹੈ, ਮਤਲਬ ਕਿ ਦੂਜੇ ਧਰਮ ਦੇ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਦੀ ਪ੍ਰਸ਼ੰਸਾ ਕਰ ਰਹੇ ਆ, ਤਾਂ ਉਹਨਾਂ ਨੂੰ ਧਰਮ ਦੀ ਬੇਇੱਜ਼ਤੀ ਲੱਗਦੀ ਹੈ, ਤਾਂ ਉਸ ਨੂੰ ਜਿਉਂਦਿਆਂ ਦਬਾ ਦੇਣ ਜਾਂ ਪੱਥਰ ਮਾਰ ਮਾਰ ਕੇ ਮਾਰਨ ਦੀ ਸਜ਼ਾ ਤਜਵੀਜ਼ ਕਰਦਾ ਅਤੇ ਕਹਿੰਦਾ ਕਿ ਜੇਕਰ ਉਹ ਮੁਸਲਮਾਨ ਬਣਨਾ ਕਬੂਲ ਕਰ ਲਵੇ ਤਾਂ ਉਹਨੂੰ ਰਹਿਮ ਮਿਲ ਸਕਦਾ ਭਗਵਾਨ ਨੂੰ, ਧਨ ਦੇਈ ਦੇ ਪਤੀ ਨੂੰ। ਮੁਕੱਦਮ ਦੇ ਹੁਕਮ ਨਾਲ ਸਿਪਾਹੀ ਭਗਵਾਨ ਨੂੰ ਬੰਨ੍ਹ ਲੈਂਦਾ ਅਤੇ ਇਸੇ ਸਮੇਂ ਧਨ ਦੇਈ ਉੱਥੇ ਪਹੁੰਚ ਕੇ ਭਗਵਾਨ ਦਾ ਕਸੂਰ ਪੁੱਛਦੀ ਵੀ ਇਹਦਾ ਕਸੂਰ ਕੀ ਹੈ, ਅਤੇ ਕਹਿੰਦੀ ਹੈ ਕਿ ਜੋ ਕਸੂਰ ਉਹਨੇ ਕੀਤਾ ਉਹੀ ਉਹਨੇ ਵੀ ਕੀਤਾ, ਮੈਨੂੰ ਵੀ ਨਾਲ ਲੈ ਚੱਲੋ। ਇਸੇ ਸਮੇਂ ਫਿਰ ਰੂਪ ਅਤੇ ਬਸੰਤ ਵੀ ਉੱਥੇ ਆ ਜਾਂਦੇ ਨੇ, ਜਿਹੜੇ ਨੀਵੇਂ ਜਾਤੀਆਂ ਦੇ ਸੀ। ਮੁਕੱਦਮ ਤੁਰਦਾ ਅਤੇ ਉਸ ਦਾ ਰਾਹ ਰੋਕ ਲੈਂਦੇ ਨੇ ਦੋਨੇ ਜਣੇ, ਰੂਪ ਅਤੇ ਬਸੰਤ। ਮੁਕੱਦਮ ਰੂਪ ਨੂੰ ਧੱਕਾ ਦਿੰਦਾ ਤਾਂ ਧਨ ਦੇਈ ਮੁਕੱਦਮ ਨੂੰ ਅਜਿਹਾ ਕਰਨਾ ਵਿਰੁੱਧ ਬੁਰੀ ਤਰ੍ਹਾਂ ਡਾਂਟਦੀ ਹੈ। ਇਸੇ ਸਮੇਂ ਫਿਰ ਅਲਾਉਦੀਨ, ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਸ਼ਰਧਾਲੂ ਬਣ ਗਿਆ ਸੀ, ਮਤਲਬ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸ਼ੰਸਾ ਕਰ ਰਿਹਾ ਸੀ, ਅਲਾਉਦੀਨ ਅਤੇ ਹਰੀਆ, ਠੀਕ ਹੈ, ਆ ਕੇ ਮੁਕੱਦਮ ਅਤੇ ਕਾਜੀ ਆਦਿ ਨੂੰ ਖਰੀਆਂ ਖਰੀਆਂ ਸੁਣਾਉਂਦੇ ਨੇ। ਹੁਣ ਅਮਰ ਵੀ ਪਹੁੰਚ ਜਾਂਦਾ ਅਤੇ ਦੱਸਦਾ ਕਿ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਆ ਰਹੇ ਨੇ, ਕਿ ਗੁਰੂ ਨਾਨਕ ਦੇਵ ਜੀ ਆਪ ਆ ਰਹੇ ਨੇ, ਕਿਉਂਕਿ ਉਹ ਆਪਣੇ ਸੇਵਕਾਂ ਦਾ ਬਹੁਤੀ ਦੇਰ ਨਿਰਾਦਰ ਬਰਦਾਸ਼ਤ ਨਹੀਂ ਕਰ ਸਕਦੇ। ਮੁਕੱਦਮ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਗੁਰੂ ਜੀ ਆ ਰਹੇ ਨੇ, ਤਾਂ ਗੁਰੂ ਜੀ ਤੋਂ ਬਾਬਰ ਵੀ ਕੰਬ ਗਿਆ ਸੀ, ਤਾਂ ਉਸਦੇ ਮਨ ਦੇ ਵਿੱਚ ਇੱਕ ਘੋਲ ਸ਼ੁਰੂ ਹੋ ਜਾਂਦਾ ਅਤੇ ਉਸ ਨੂੰ ਅਲਾਉਦੀਨ ਅਤੇ ਹਰੀਏ ਦੀਆਂ ਗੱਲਾਂ ਠੀਕ ਲੱਗਦੀਆਂ ਨੇ। ਠੀਕ ਹੈ, ਤਾਂ ਉਹਨੂੰ ਗਿਆਨ ਹੁੰਦਾ ਕਿ ਸਾਰੇ ਇਨਸਾਨ ਬਰਾਬਰ ਨੇ, ਕੋਈ ਉੱਚਾ ਨੀਵਾਂ ਨਹੀਂ। ਕਾਜੀ, ਪੰਡਿਤ, ਸਾਧੂ ਆਪਣੇ ਕੱਟੜਪੁਣੇ ਨਾਲ ਅੱਲਾ ਦੀ ਤੋਹੀਨ ਕਰ ਰਹੇ ਨੇ। ਉਹ ਸਮਝਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸੱਚ ਦੀ ਆਵਾਜ਼ ਹਰ ਇੱਕ ਨੂੰ ਸੁਣਨ ਕਿ ਨਾਨਕ ਦੀ ਆਵਾਜ਼ ਹਰ ਸੱਚ ਦੀ ਆਵਾਜ਼, ਨਾਨਕ ਦੀ ਆਵਾਜ਼, ਸੱਚ ਦੀ ਆਵਾਜ਼ ਹਰ ਇੱਕ ਨੂੰ ਸੁਣਨ ਦੇਣੀ ਚਾਹੀਦੀ ਹੈ। ਉਹ ਭਗਵਾਨ ਦੀ ਰਿਹਾਈ ਦਾ ਫਿਰ ਹੁਕਮ ਦਿੰਦਾ। ਇਸੇ ਸਮੇਂ ਫਿਰ ਹਰੋ ਵੀ ਆ ਜਾਂਦੀ ਆ। ਤਾਂ ਉਹ ਕਰਤਾਰਪੁਰ ਦੇ ਵਿੱਚ ਗੁਰੂ ਜੀ ਦੇ ਦਰਸ਼ਨ ਕਰਕੇ ਆਈ ਹੈ। ਉਹ ਅਮਰ ਨੂੰ ਜੱਫੀ ਪਾ ਕੇ ਕਹਿੰਦੀ ਹੈ ਕਿ ਉਸਨੇ ਉਸ ਨੂੰ ਰਾਹੇ ਪਾਇਆ ਵੀ ਉਹਨੂੰ, ਕਿਉਂਕਿ ਉਹ ਵੀ ਤਾਂ ਪਹਿਲਾਂ ਵਹਿਮਾਂ ਭਰਮਾਂ ਦੇ ਵਿੱਚ ਪਈ ਹੋਈ ਸੀ, ਪਰ ਉਹਨੂੰ ਅਮਰ ਨੇ ਸਮਝਾਇਆ ਸੀ, ਤਾਂ ਕਰਕੇ ਉਹ ਉਹਨੂੰ ਹੱਕ ਕਰਦੀ ਹੈ ਵੀ ਉਹਨੇ ਉਹਨੂੰ ਸਹੀ ਰਸਤੇ ਪਾਇਆ ਸੀ। ਫਿਰ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਦਰਸ਼ਨ ਕਰਕੇ ਆਈ ਆ। ਧੰਨ ਦੇਈ ਅਮਰ ਵਰਗੇ ਪੁੱਤਰ ਨੂੰ ਜਨਮ ਦੇਣ ਵਾਲੀ ਹਰੋ ਨੂੰ ਵੀ ਫਿਰ ਪੂਜਣਯੋਗ ਮੰਨਦੀ ਹੈ। ਉਹ ਕਹਿੰਦੇ ਵੀ ਜਿਹੜੇ ਅਮਰ ਹੈ, ਉਹ ਹਰੋ ਦਾ ਪੁੱਤਰ ਹੈ, ਉਹ ਵੀ ਇੱਕ ਪੂਜਣਯੋਗ ਹੈ, ਕਿਉਂਕਿ ਉਹਨੇ ਇੱਕ ਮਹਾਨ, ਮਤਲਬ ਕਿ ਜਿਹੜਾ ਪਰਮਾਤਮਾ ਦੀਆਂ ਗੱਲਾਂ ਕਰ ਰਿਹਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਝਿਆ ਉਹਨੇ, ਤਾਂ ਉਹਨੂੰ ਵੀ ਉਹ ਪੂਜਣਯੋਗ ਸਮਝਦੀ ਆ। ਹੁਣ ਪਿਛਲੇ ਪਾਸੇ ਮੁੜ ਪਹਿਲਾਂ ਵਰਗੀ ਜੋਤ ਫਿਰ ਉਜਾਗਰ ਹੁੰਦੀ ਆ। ਉਸ ਨੂੰ ਬੁਝਾਉਣ ਦੇ ਯਤਨ ਕਰਨ ਵਾਲੀਆਂ ਸਾਰੀਆਂ ਸ਼ਕਤੀਆਂ ਹੰਭ ਕੇ ਪਿੱਛੇ ਹਟ ਜਾਂਦੀਆਂ ਨੇ। ਚਾਰੇ ਪਾਸੇ ਆਦਿ ਸੱਚ ਜੁਗਾਦਿ ਸੱਚ ਦੀ ਧੁਨੀ ਫੈਲ ਜਾਂਦੀ ਹੈ। ਸੋ ਇਹ ਸੀ ਨਾਟਕ ਦਾ ਵਿਸ਼ਾ ਵਸਤੂ ਅਤੇ ਸਾਰ। Thanks.